ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲੋ ਪ੍ਰਾਈਸ ਦੇ ਵਿੱਚ ਪਾਰਟੀ ਵੀਅਰ ਸੂਟ ਹੋਣਗੇ ਅੱਜ ਦੇ, ਤੇ ਬੜੀ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9, 9:15 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਮੇਰੀ ਵੀਡੀਓ ਨੂੰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ, ਹਰ ਇੱਕ ਤਰ੍ਹਾਂ ਦਾ ਫੈਬਰਿਕ ਜੋ ਜੋ ਮਾਰਕੀਟ ਦੇ ਵਿੱਚ ਨਵਾਂ ਹੈ, ਆਪਣੇ ਵੈਦਰ ਦੇ ਅਕੋਰਡਿੰਗ ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਘਰ ਬੈਠੇ ਪ੍ਰੋਵਾਈਡ ਕਰਦੇ ਹਾਂ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੂੰ ਸੂਟਾਂ ਦਾ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਬਾਕੀ ਕੋਰੀਅਰ ਪਰ ਜਿਹੜੇ ਪੇਮੈਂਟ ਹੈ, ਉਹ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ, ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦਾ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਟਿਸ਼ੂ ਦੇ ਵਿੱਚ ਸ਼ਰਟ ਹੈ, ਬੜੀ ਪਿਆਰੀ। ਇਹ ਦੇਖੋ, ਬੜੀ ਸੋਹਣੀ ਗੋਲਡਨ ਵੀਵਿੰਗ ਦੇ ਨਾਲ ਬਹੁਤ ਪਿਆਰਾ ਇਹ ਹੈਗਾ ਆਪਣਾ, ਬੜਾ ਸੋਹਣਾ ਬਦਾਮੀ ਜਿਹਾ ਕਲਰ ਹੈ ਸੂਟ ਦਾ ਤੇ ਬਹੁਤ ਸੋਹਣਾ ਨੈਕ ਤੇ ਸਾਰਾ ਹੈਂਡਵਰਕ ਦੀ ਇਹ ਪੱਟੀ ਰੈਡੀ ਕੀਤੀ ਹੋਈ ਹੈ। ਆਪਾਂ ਲੈਂਥ ਦੇ ਅਕੋਰਡਿੰਗ ਇਹਨੂੰ ਉੱਪਰ ਨੀਚੇ ਕਰ ਸਕਦੇ ਹਾਂ ਜੀ। ਇਹ ਲੁੱਕ ਆ ਜਾਣੀ ਹੈ, ਬਹੁਤ ਪਿਆਰਾ। ਇਹ ਸ਼ਰਟ ਆ ਗਈ, ਬੜਾ ਸੋਹਣਾ ਬਦਾਮੀ ਪੀਚ ਜਿਹਾ ਕਲਰ ਹੈ। ਇਸ ਦੇ ਨਾਲ ਹੈਗੀ ਹੈ ਪਲੇਨ ਬਾਟਮ ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਸੂਟ ਹੈ, ਸੋਹਣਾ ਦੁਪੱਟਾ, ਬਹੁਤ ਸੋਹਣੇ ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ ਲਟਕਣ ਲੱਗੇ ਹੋਏ ਆ ਫੋਰ ਸਾਈਡ। ਇਹ ਤੁਸੀਂ ਰੱਖਣੇ ਆ, ਰਿਮੂਵ ਕਰਨੇ ਆ, ਤੁਹਾਡੀ ਚੁਆਇਸ ਹੈ। ਤੇ ਪ੍ਰੋਪਰ ਸਮੋਸਾ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਵੀ ਕੀਤੀ ਹੋਈ ਹੈ ਜੀ ਦੁਪੱਟੇ ਦੀ। ਕੋਈ ਵੀ ਤੁਹਾਨੂੰ ਫਿਨਿਸ਼ਿੰਗ ਕਰਨੇ ਦੀ ਲੋੜ ਨਹੀਂ ਹੈਗੀ, ਪੂਰਾ ਰੈਡੀ ਹੈ ਜੀ ਦੁਪੱਟਾ। ਬਿਲਕੁਲ ਲਾਈਟ weight organza ਦੇ ਵਿੱਚ ਦੁਪੱਟਾ, ਬਹੁਤ ਹੀ ਸੌਫਟ ਦੇ ਵਿੱਚ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਪਹਿਲਾ ਸੂਟ, 3000 ਪ੍ਰਾਈਸ ਹੈ। ਇਹਦੇ ਮੈਂ ਕਲਰ ਦਿਖਾਉਣੀ ਆ ਤੁਹਾਨੂੰ। ਇਹਦੇ ਵਿੱਚ ਨੈਕਸਟ ਹੈਗਾ ਪੈਰਟ ਕਲਰ।
ਟਿਸ਼ੂ ਦੇ ਵਿੱਚ ਸ਼ਰਟ, ਬਹੁਤ ਪਿਆਰੀ ਗੋਲਡਨ ਵੀਵਿੰਗ ਦੇ ਨਾਲ ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਸਾਰਾ ਹੈਂਡ ਵਰਕ ਹੈ ਜੀ ਨੈਕ ਤੇ। ਬੜੀ ਪਿਆਰੀ ਇਹ ਸ਼ਰਟ ਤੇ ਇਸ ਦੇ ਨਾਲ ਪਲੇਨ ਬਾਟਮ ਤੇ ਔਰਗੈਂਜ਼ਾ ਦਾ ਹੀ ਦੁਪੱਟਾ, ਡਾਟਸ ਦੇ ਵਿੱਚ ਬਹੁਤ ਪਿਆਰਾ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ, ਬਹੁਤ ਸੋਹਣਾ ਇਹ ਲੁੱਕ ਆ ਜਾਣੀ ਹੈ ਜੀ। 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲੇ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਸੇਮ ਦੇ ਵਿੱਚ ਸਟਿਚ ਕਰਕੇ ਬੜੀ ਪਿਆਰੀ ਲੁੱਕ ਆਣੀ ਹੈ ਇਹਨਾਂ ਸੂਟਾਂ ਦੀ। ਸੋਹਣਾ ਹੈਂਡ ਵਰਕ ਨੈਕ ਤੇ ਸਾਰਾ, ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਬਹੁਤ ਪਿਆਰਾ ਕਲਰ ਹੈ ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਸੋਹਣਾ ਸੂਟ 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਹੈ ਜੀ। ਮੈਂ ਤਿੰਨ ਸੂਟ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ, 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਤੇ ਨੈਕਸਟ ਆ ਗਏ, ਇੱਕ ਅਲੱਗ ਜਿਹੀ ਚੀਜ਼ ਲੈ ਕੇ ਆਏ ਜੀ ਤੁਹਾਡੇ ਲਈ। ਇਹ ਜਿਵੇਂ ਮੈਂ ਬਰਬਰੀ ਦੇ ਡਿਜੀਟਲ ਪ੍ਰਿੰਟ ਦੇ ਸੂਟ ਦਿਖਾਣੀ ਹੁੰਨੀ ਆ ਤੁਹਾਨੂੰ, ਤੇ ਬਰਬਰੀ ਦੀ ਸ਼ਰਟ ਹੈ, ਬਿਲਕੁਲ ਪਿਓਰ ਬਰਬਰੀ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਸੋਹਣਾ ਪ੍ਰਿੰਟ, ਯੈਲੋ ਮਸਟਰਡ ਕਲਰ ਹੈ ਤੇ ਵਿੱਚ ਸਾਰਾ ਵਰਕ ਕੀਤਾ ਹੋਇਆ। ਇਹ ਗੋਲਡਨ ਜਿਹੜੀ ਬੂਟੀ ਤੁਹਾਨੂੰ ਦਿਖ ਰਹੀ ਹੈ, ਵਿੱਚ ਇਹ ਵਰਕ ਕੀਤਾ ਹੋਇਆ ਤੇ ਘੇਰੇ ਤੇ ਹੈਵੀ ਵਰਕ ਹੈ ਜੀ। ਬਹੁਤ ਸੋਹਣਾ ਮਸ਼ੀਨੀ ਤੇ ਹੈਂਡ ਵਰਕ ਦੋਨੋਂ, ਘੇਰੇ ਤੇ ਪੂਰਾ ਹੈਂਡ ਵਰਕ ਹੋਇਆ। ਪਿਓਰ ਬਰਬਰੀ ਦੀ ਸ਼ਰਟ ਹੈ, ਬਹੁਤ ਪਿਆਰਾ ਹੈਂਡ ਵਰਕ ਹੋਇਆ ਸ਼ਰਟ ਤੇ। ਇਹ ਤਾਂ ਆ ਗਈ ਆਪਣੀ ਸ਼ਰਟ, ਪੂਰੇ 2.5 ਮੀਟਰ ਦੀ ਕੱਟ ਹੈ ਜੀ ਸ਼ਰਟ ਦੀ। ਤੇ ਇਸ ਦੇ ਨਾਲ ਹੈਗੀ ਹੈ ਕਰੇਪ ਦੀ ਬਾਟਮ ਹੈ ਜੀ ਨਾਲ, ਤੇ ਬਾਟਮ ਤੇ ਵੀ ਵਰਕ ਹੈ। ਇਹ ਬਾਟਮ ਤੇ ਵਰਕ ਆ ਗਿਆ ਸਾਰਾ ਹੈਂਡ ਵਰਕ, ਕਰੇਪ ਦੀ ਬਾਟਮ ਹੈ ਤੇ ਨਾਲ ਬਰਬਰੀ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਪਿਓਰ ਬਰਬਰੀ ਦਾ ਹੀ ਦੁਪੱਟਾ। ਦੁਪੱਟੇ ਦੀ ਵੀ ਆਪਾਂ ਕਿਸੇ ਗੋਲਡਨ ਫਿਨਿਸ਼ਿੰਗ ਦੇ ਨਾਲ ਪ੍ਰੋਪਰ ਗੋਟੇ ਨਾਲ ਫਿਨਿਸ਼ਿੰਗ ਕਰ ਸਕਦੇ। ਇਹ ਲੁੱਕ ਆ ਜਾਣੀ ਜੀ, ਬਹੁਤ ਪਿਆਰਾ, ਨਾਲੇ ਤਾਂ ਵਰਕ ਹੈ ਜੀ ਸੂਟ ਤੇ, ਤੇ ਬਹੁਤ ਪਿਆਰੀ ਲੁੱਕ ਆਣੀ ਹੈ ਕਰੇਪ ਦੀ ਬਾਟਮ ਦੇ ਨਾਲ ਪਿਓਰ ਬਰਬਰੀ ਦਾ ਹੈਂਡ ਵਰਕ ਦੇ ਵਿੱਚ ਸੂਟ। 4200 ਪ੍ਰਾਈਸ ਹੈ ਜੀ, 4200 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ, ਇਹਦੇ 'ਚ ਵੀ ਆਪਣੇ ਕੋਲ ਨੈਕਸਟ ਕਲਰ ਆ ਗਿਆ ਮਜੰਟਾ ਕਲਰ, ਬਹੁਤ ਪਿਆਰਾ। ਸਾਰੇ ਦੇ ਵਿੱਚ ਉੱਪਰ ਤੋਂ ਸਾਰੇ ਗੋਲਡਨ ਡਾਟਸ ਹੈ ਜੀ, ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ ਸੰਘਣਾ ਤੇ ਘੇਰੇ ਤੇ ਹੈਵੀ ਵਰਕ ਹੈ ਜੀ, ਹੈਂਡ ਵਰਕ, ਪੂਰਾ ਹੈਵੀ ਵਰਕ ਹੈ ਘੇਰੇ ਤੇ। ਇਹ ਜਦੋਂ ਸਟਿਚ ਕਰੋਗੇ ਬਹੁਤ ਪਿਆਰੀ ਲੁੱਕ ਆਉਣੀ ਹੈ, ਕਿਉਂਕਿ ਇੱਕ ਤਾਂ ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਸੂਟ ਦੀ, ਬਹੁਤ ਲਾਈਟ weight ਰਹਿੰਦਾ। ਪਿਓਰ ਬਰਬਰੀ ਦਾ ਸੂਟ ਹੈ। ਸ਼ਰਟ ਆ ਗਈ ਤੇ ਕਰੇਬ ਦੀ ਬਾਟਮ ਹੈ ਜੀ ਨਾਲ, ਬਾਟਮ ਤੇ ਵੀ ਸਾਰਾ ਹੈਂਡ ਵਰਕ ਹੈ ਤੇ ਬਰਬਰੀ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ। ਬਹੁਤ ਪਿਆਰਾ ਸੂਟ ਇਹ ਲੱਗਣਾ ਜਦੋਂ ਸਟਿਚ ਹੋ ਜਾਣਾ, ਇਹ ਲੁੱਕ ਆ ਜਾਣੀ ਹੈ। ਮਜੈਂਟਾ ਕਲਰ ਦੇ ਵਿੱਚ ਹੈ, ਕਲਰ ਸਾਰੇ ਬੜੇ ਪਿਆਰੇ ਹੈ। 4200 ਪ੍ਰਾਈਸ ਹੈ ਜੀ, 4200 ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਮੋਰ ਪੰਖੀ ਕਲਰ ਹੈ, ਪੀਕੌਕ ਬਲੂ ਕਲਰ। ਇਹਦਾ ਪ੍ਰਿੰਟ ਅਲੱਗ ਹੈ ਜੀ ਸੂਟ ਦਾ, ਉਹ ਦੋਨਾਂ ਦਾ ਪ੍ਰਿੰਟ ਸੇਮ ਸੀਗਾ। ਕਈਆਂ ਨੇ ਦੋ ਸੂਟ ਵੀ ਲੈਣੇ ਹੁੰਦੇ ਘਰੇ, ਅਲੱਗ-ਅਲੱਗ ਪ੍ਰਿੰਟ ਹੈ ਜੀ ਇਹਨਾਂ ਦਾ। ਇਹ ਜਿਹੜੇ ਹੁਣ ਜਿਹੜਾ ਦਿਖਾ ਰਹੀ ਹਾਂ ਉਹਨਾਂ ਨਾਲੋਂ ਅਲੱਗ ਪ੍ਰਿੰਟ ਹੈ। ਵਿੱਚ ਬੜੀ ਸੋਹਣੀ ਗੋਲਡਨ ਬੂਟੀ ਤੇ ਘੇਰੇ ਤੇ ਹੈਵੀ ਵਰਕ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ। ਪੂਰਾ 2.5 ਮੀਟਰ ਤੋਂ ਵੀ ਉੱਪਰ ਹੈ ਜੀ ਸ਼ਰਟ ਦਾ ਜਿਹੜਾ ਫੈਬਰਿਕ ਹੈ। ਇਹ ਤਾਂ ਆ ਗਈ ਸ਼ਰਟ, ਕਰੇਬ ਦੀ ਬਾਟਮ ਹੈ ਨਾਲ ਤੇ ਬਾਟਮ ਤੇ ਵੀ ਵਰਕ ਹੈ। ਬਾਟਮ ਤੇ ਬੜਾ ਪਿਆਰਾ ਵਰਕ ਹੋਇਆ, ਕਰੇਬ ਦੀ ਬਾਟਮ ਤੇ ਬਰਬਰੀ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਬਰਬਰੀ ਦਾ, ਪੂਰੀ ਫਿਨਿਸ਼ਿੰਗ ਦੇ, ਬਹੁਤ ਸੋਹਣਾ ਇਹਦਾ ਫੈਬਰਿਕ। ਇਹ ਲੁੱਕ ਆ ਜਾਣੀ। 4200 ਪ੍ਰਾਈਸ ਹੈ ਜੀ, 4200 ਪ੍ਰਾਈਸ ਹੈ। ਤਿੰਨ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਦਿਖਾਏ ਹੈ 4200 ਪ੍ਰਾਈਸ ਦੇ ਨਾਲ। 4200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ, ਔਰਗੈਂਜ਼ਾ ਦੇ ਵਿੱਚ ਸੂਟ ਹੈ, ਮਜੈਂਟਾ ਕਲਰ ਦੇ ਵਿੱਚ। ਇਹ ਮੈਂ ਪਹਿਲਾਂ ਵੀਡੀਓ ਪਾਈ ਸੀਗੀ, ਉਹਨਾਂ ਦੇ ਵਿੱਚੋਂ ਜਿਹੜੇ ਜਿਹੜੇ ਸੂਟ ਕਈ ਵਾਰੀ ਨਹੀਂ ਪਤਾ ਲੱਗਦਾ ਵੀ ਕਿਹੜਾ ਹੈਗਾ ਸੂਟ, ਕਈ ਵਾਰੀ ਕਿਸੇ ਨੇ ਬੁਕਿੰਗ ਕਰਾਈ ਹੁੰਦੀ ਹੈ। ਇਹ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਤੇ ਬਹੁਤ ਪਿਆਰੀ ਲੁੱਕ ਵਾਲੇ ਸੂਟ ਹੈ। ਮਜੈਂਟਾ ਕਲਰ ਤੇ ਹੈ ਔਰਗੈਂਜ਼ਾ ਦੇ ਵਿੱਚ ਤੇ ਬਹੁਤ ਸੋਹਣਾ ਉੱਪਰ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਵਰਕ ਕੀਤਾ ਹੋਇਆ, ਨੀਚੇ ਘੇਰੇ ਤੇ ਮਲਟੀ ਕਲਰ ਦਾ ਵਰਕ ਹੈ ਤੇ ਬਾਜੂ ਤੇ ਹੈਵੀ ਵਰਕ ਹੈ ਜੀ, ਸਲੀਵਸ ਤੇ ਹੈਵੀ ਵਰਕ ਹੈ। ਦੇਖੋ ਇਹ ਸਲੀਵਸ ਆ ਜਾਣੀ ਹੈ ਹੈਵੀ।
ਬਾਟਮ ਤੇ ਵਰਕ ਹੈ, ਬਹੁਤ ਪਿਆਰਾ ਵਰਕ ਬਾਟਮ ਤੇ ਹੈ ਤੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਗੋਟੇ ਦੇ ਨਾਲ। ਪੂਰਾ ਹੈਵੀ ਦੁਪੱਟਾ ਦੇਖੋ, ਸਾਰੇ ਦੇ ਵਿੱਚ ਗੋਟੇ ਦੀਆਂ ਲਾਈਨਸ ਪ੍ਰੋਪਰ ਹੈਵੀ, ਬੜਾ ਸੋਹਣਾ ਪਰਲ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆਣੀ ਹੈ ਸੂਟ ਦੀ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਡਾਰਕ ਫਰੋਜ਼ੀ ਕਲਰ ਹੈ ਸੇਮ ਦੇ ਵਿੱਚ। ਬਹੁਤ ਪਿਆਰਾ ਵਰਕ ਹੈ, ਉੱਪਰ ਤੋਂ ਲੈ ਕੇ ਸਾਰਾ ਘੇਰੇ ਤੱਕ ਮਲਟੀ ਵਰਕ ਹੈ। ਹੈਵੀ ਸਲੀਵਸ ਬਣੀ ਹੈ, ਬਾਜੂ ਤੇ ਹੈਵੀ ਵਰਕ ਹੈ। ਇਹ ਬਾਟਮ ਤੇ ਵਰਕ ਆ ਗਿਆ ਤੇ ਦੁਪੱਟੇ ਦੀ ਗੋਟੇ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਹੈ। 2.5 ਮੀਟਰ ਦਾ ਦੁਪੱਟਾ ਹੈ, ਬਹੁਤ ਪਿਆਰੀ ਲੁੱਕ ਹੈ ਜੀ ਦੁਪੱਟੇ ਦੇ ਵਿੱਚ, ਗੋਲਡਨ ਲਾਈਨਸ, ਬਹੁਤ ਸੋਹਣਾ ਚੌੜੇ ਗੋਟੇ ਦੇ ਨਾਲ ਫਿਨਿਸ਼ਿੰਗ ਹੈ। 3200 ਪ੍ਰਾਈਸ ਹੈ ਜੀ ਸੂਟ ਦਾ, 3200 ਪ੍ਰਾਈਸ ਦੇ ਨਾਲ। ਇਹ ਦੋ ਸੂਟ ਦਿਖਾਏ ਆ ਤੁਹਾਨੂੰ 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ। ਰਾਣੀ ਕਲਰ ਤੇ ਫਰੋਜ਼ੀ, ਡਾਰਕ ਫਰੋਜ਼ੀ ਕਲਰ ਹੈ। ਨੈਕਸਟ ਸੂਟ ਇੱਕ ਮੈਂ ਸਿੰਗਲ ਸੂਟ ਦਿਖਾਣਾ ਹੈ ਤੁਹਾਨੂੰ, ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ, ਪੀਕੌਕ ਬਲੂ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਤੇ ਬਹੁਤ ਸੋਹਣਾ ਹੈਂਡ ਵਰਕ ਦੇ ਵਿੱਚ ਹੈਵੀ ਨੈਕ ਬਣਿਆ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਹੈਵੀ ਘੇਰਾ, ਬਹੁਤ ਪਿਆਰਾ ਵਰਕ, ਉੱਪਰ ਤੋਂ ਲੈ ਕੇ ਸਾਰਾ ਹੈਵੀ ਵਰਕ ਹੋਇਆ। ਨੈਕ ਵੀ ਬਣੀ ਹੈ, ਨੀਚੇ ਘੇਰਾ ਵੀ ਬਣਿਆ। ਇਹ ਲੁੱਕ ਆ ਜਾਣੀ ਹੈ ਜੀ ਸ਼ਰਟ ਦੀ ਤੇ ਨਾਲ ਹੈਗੀ ਹੈ ਬਾਟਮ, ਬਾਟਮ ਤੇ ਵੀ ਹੈਵੀ ਵਰਕ ਹੈ। ਇਹ ਬਾਟਮ ਤੇ ਵਰਕ ਆ ਗਿਆ ਤੇ ਦੁਪੱਟੇ ਤੇ ਵੀ ਹੈਵੀ ਵਰਕ ਹੈ ਜੀ। ਦੁਪੱਟੇ ਤੇ ਵੀ ਦੇਖ ਸਕਦੇ ਹੋ ਗੋਟੇ ਦੀ ਫਿਨਿਸ਼ਿੰਗ ਵੀ ਹੈ ਤੇ ਦੁਪੱਟੇ ਤੇ ਵਰਕ ਵੀ ਹੈ, ਵਿੱਚ ਬੂਟੀ ਹੈ। ਇਹ ਦੇਖੋ ਕਿੰਨਾ ਪਿਆਰਾ ਦੁਪੱਟਾ ਰੈਡੀ ਹੋਇਆ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਸਾਰਾ ਵਰਕ ਹੈ, ਵਿੱਚ ਬੂਟੀ ਹੈ। ਬੜਾ ਸੋਹਣਾ ਮੋਰਪੰਖੀ ਜਿਹਾ ਕਲਰ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਹੀ ਹੈ ਸੂਟ। ਤੇ ਨੈਕਸਟ ਡਿਜ਼ਾਈਨ ਆ ਗਿਆ, ਔਰਗੈਂਜ਼ਾ ਦੇ ਸੂਟ ਦਿਖਾਵਾਂਗੇ ਤੁਹਾਨੂੰ। ਬੜਾ ਪਿਆਰਾ ਪਿੰਕ ਜਿਹਾ ਕਲਰ ਹੈ, ਪਿਓਰ ਔਰਗੈਂਜ਼ਾ ਤੇ ਬਣਿਆ ਇਹ ਸੂਟ ਤੇ ਬਹੁਤ ਪਿਆਰੇ ਵਰਕ ਦੇ ਨਾਲ। ਨੈਕ ਤੇ ਬਹੁਤ ਸੋਹਣਾ ਵਰਕ ਹੈ, ਸਾਰੇ ਪੂਰਾ ਹੈਵੀ, ਪੂਰੀ ਸ਼ਰਟ ਤੇ ਹੈਵੀ ਵਰਕ ਹੈ ਜੀ ਘੇਰੇ ਤੱਕ ਤੇ ਸਲੀਵਸ ਤੇ ਹੈਵੀ ਵਰਕ ਆ ਗਿਆ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਪਿਓਰ ਔਰਗੈਂਜ਼ਾ ਤੇ ਹੈ।
ਤੇ ਇਸ ਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ ਜੀ, ਬਾਟਮ ਤੇ ਵੀ ਵਰਕ ਹੈ, ਇਹ ਬਾਟਮ ਤੇ ਵਰਕ ਆ ਜਾਣਾ। ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਹੈ। ਦੁਪੱਟੇ ਤੇ ਮਲਟੀ ਕਲਰ ਦੀ ਪੂਰੀ ਵੇਲ ਬਣੀ ਹੋਈ ਹੈ ਦੁਪੱਟੇ ਤੇ, ਨਾਲ ਕੱਟ ਵਰਕ ਹੈ। ਇਹ ਦੁਪੱਟੇ ਤੇ ਵਰਕ ਆ ਗਿਆ, ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਬਾਟਮ ਤੇ ਵੀ ਵਰਕ ਹੈ, ਦੁਪੱਟੇ ਤੇ ਹੈਵੀ ਵਰਕ ਹੈ, ਸ਼ਰਟ ਤੇ ਪੂਰਾ ਹੈਵੀ ਵਰਕ ਹੈ ਜੀ। 3400 ਪ੍ਰਾਈਸ ਹੈ ਜੀ, 3400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਹੈਗਾ ਬੜਾ ਸੋਹਣਾ ਲਾਈਟ ਗ੍ਰੀਨ ਜਿਹਾ ਕਲਰ ਹੈ। ਸਾਰਾ ਸੇਮ ਵਰਕ ਪਿਓਰ ਔਰਗੈਂਜ਼ਾ ਤੇ ਬਣਿਆ, ਪੂਰਾ ਹੈਵੀ ਨੀਚੇ ਤੱਕ ਬਹੁਤ ਸੋਹਣਾ ਹੈਵੀ ਵਰਕ ਹੈ। ਇਹ ਬਾਜੂ ਤੇ ਆ ਜਾਣਾ ਜੀ ਵਰਕ ਸਾਈਡ ਤੇ। ਸਿਲਕ ਦੀ ਬਾਟਮ ਹੈ, ਬਾਟਮ ਤੇ ਵਰਕ ਤੇ ਦੁਪੱਟੇ ਤੇ ਹੈਵੀ ਵਰਕ ਹੈ। ਪੂਰਾ 2.5-2.5 ਮੀਟਰ ਦੇ ਦੁਪੱਟੇ ਤੇ ਦੁਪੱਟੇ ਤੇ ਵੀ ਇਹ ਵਰਕ ਹੈ ਜੀ, ਬਹੁਤ ਸੋਹਣਾ। ਇਹ ਲੁੱਕ ਆ ਜਾਣੀ ਹੈ 3400 ਪ੍ਰਾਈਸ ਦੇ ਨਾਲ, 3400 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਲਵੈਂਡਰ ਕਲਰ, ਲਾਈਟ ਪਰਪਲ ਕਲਰ, ਪਿਆਰਾ ਵਰਕ ਨੀਚੇ ਘੇਰੇ ਤੱਕ, ਬਾਜੂ ਤੇ ਆ ਜਾਣਾ ਵਰਕ, ਇਹ ਲੁੱਕ ਆ ਜਾਣੀ ਹੈ। ਤੇ ਸਿਲਕ ਦੀ ਬਾਟਮ ਹੈ ਜੀ, ਬਾਟਮ ਤੇ ਵਰਕ ਹੈ ਤੇ ਦੁਪੱਟੇ ਤੇ ਹੈਵੀ ਵਰਕ, ਪੂਰਾ 2.5 ਮੀਟਰ ਦਾ ਦੁਪੱਟਾ ਹੈ। ਬਹੁਤ ਪਿਆਰੀ ਵੇਲ ਬਣੀ ਹੋਈ ਹੈ ਕੱਟ ਵਰਕ ਦੇ ਨਾਲ, ਜਿਵੇਂ ਨੈਕ ਤੇ ਵਰਕ ਹੈ ਸੇਮ ਵਰਕ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। 3400 ਪ੍ਰਾਈਸ ਦੇ ਨਾਲ, 3400 ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ 3400 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.